ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਤੇ ਮਹਿਲਾ ਜਿਹੜੀ ਉਹ ਸਾਈਡ ਤੇ ਖੜੀ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਵਾਪਰ ਜਾਣਾ। ਤਾਂ ਬਿਲਕੁਲ ਕਾਰ ਚਾਲਕ ਦੇ ਵੱਲੋਂ ਤੇਜ਼ ਰਫ਼ਤਾਰ ਦਾ ਕਹਿਰ ਦਿਖਾਇਆ ਗਿਆ, ਸਾਈਡ ਤੇ ਕਈ ਮਹਿਲਾ ਨੂੰ ਦਰੜ ਕੇ ਰੱਖ ਦਿੱਤਾ। ਜੀ ਹਾਂ, ਕਿਸ ਤਰੀਕੇ ਦੇ ਨਾਲ ਹੈ ਜਿਹੜਾ ਸੜਕਾਂ ਦੇ ਉੱਤੇ ਅੰਨ੍ਹੇਵਾਹ ਕਾਰ ਚਾਲਕਾਂ ਦੇ ਵੱਲੋਂ ਹੈ ਜਿਹੜੀ ਡਰਾਈਵਿੰਗ ਕੀਤੀ ਜਾਂਦੀ ਹੈ, ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ। ਤਾਂ ਆਖਿਰਕਾਰ ਉਸ ਮਹਿਲਾ ਦਾ ਕਸੂਰ ਕੀ ਸੀ? ਨਾ ਤਾਂ ਉਹ ਸੜਕ ਦੇ ਵਿਚਾਲੇ ਖੜੀ ਸੀ, ਨਾ ਸੜਕ ਦੇ ਸੱਜੇ ਖੱਬੇ ਪਾਸੇ। ਜੀ ਹਾਂ, ਜਿਸ ਪਾਸੋਂ ਟ੍ਰੈਫਿਕ ਹੈ ਜਿਹੜਾ ਪ੍ਰਭਾਵਿਤ ਹੋ ਸਕੇ, ਉਹ ਬਿਲਕੁਲ ਸਾਈਡ ਤੇ ਖੜੀ ਸੀ ਤੇ ਆਪਣਾ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ। ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਹੋ ਜਾਣਾ। ਤਾਂ ਕਾਰ ਚਾਲਕ ਦੇ ਵੱਲੋਂ ਹੈ ਜਿਹੜਾ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਹਾਂ, ਜਿਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਅਸੀਂ ਇੱਕ ਪਾਸੇ ਸੜਕਾਂ ਤੇ ਖੜੇ ਵੀ ਸੁਰੱਖਿਅਤ ਨਹੀਂ ਆ। ਤਾਂ ਬਿਲਕੁਲ ਜੇਕਰ ਤੁਸੀਂ ਵੀ ਰੋਜ਼ਾਨਾ ਸਫ਼ਰ ਕਰਦੇ ਹੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ, ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਕਿ ਜਿਹੜੇ ਕਾਰ ਚਾਲਕ ਨੇ, ਟਿੱਪਰ ਨੇ, ਟਰੱਕ ਚਾਲਕ ਨੇ, ਕਿਸ ਤਰੀਕੇ ਦੇ ਨਾਲ ਆਪਣੀ ਡਰਾਈਵਿੰਗ ਕਰਦੇ ਨੇ ਤੇ ਆਪਣੀ ਜਿਹੜੀ ਜਾਨ ਹੈ ਤੁਸੀਂ ਖੁਦ ਬਚਾ ਸਕਦੇ ਹੋ। ਜੀ ਹਾਂ, ਹੁਣ ਕੋਈ ਵੀ ਤੁਹਾਡੀ ਜਾਨ ਦਾ ਜਿਹੜਾ ਹੈ ਜ਼ਿੰਮੇਵਾਰੀ ਨਹੀਂ ਲਏਗਾ। ਤਾਂ ਬਿਲਕੁਲ ਉਸ ਤੋਂ ਬਾਅਦ ਕੀ ਹੁੰਦਾ, ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮਹਿਲਾ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਮਹਿਲਾ ਮੌਕੇ ਤੇ ਹੀ ਦਮ ਤੋੜ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਕਾਰ ਚਾਲਕ ਆਉਂਦਾ ਹੈ ਤੇ ਮਹਿਲਾ ਨੂੰ ਦਰੜ ਕੇ ਰੱਖ ਦਿੰਦਾ ਹੈ, ਜਿਸ ਦੀ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੁੰਦੀ ਹੈ। ਤਾਂ ਦੇਖੋ ਤੇਜ਼ ਰਫ਼ਤਾਰ ਦਾ ਕਹਿਰ ਕਿਸ ਤਰੀਕੇ ਦੇ ਨਾਲ ਮਹਿਲਾ ਜਿਹੜੀ ਇੱਕ ਪਾਸੇ ਖੜੀ ਹੁੰਦੀ ਹੈ, ਪਰ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਕਾਰ ਆਉਂਦੀ ਹੈ ਤਾਂ ਉਸ ਮਹਿਲਾ ਨੂੰ ਦਰੜ ਕੇ ਰੱਖ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਾਰ ਚਾਲਕ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਤੇ ਮਹਿਲਾ ਜਿਹੜੀ ਉਹ ਸਾਈਡ ਤੇ ਖੜੀ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਵਾਪਰ ਜਾਣਾ। ਤਾਂ ਬਿਲਕੁਲ ਕਾਰ ਚਾਲਕ ਦੇ ਵੱਲੋਂ ਤੇਜ਼ ਰਫ਼ਤਾਰ ਦਾ ਕਹਿਰ ਦਿਖਾਇਆ ਗਿਆ, ਸਾਈਡ ਤੇ ਕਈ ਮਹਿਲਾ ਨੂੰ ਦਰੜ ਕੇ ਰੱਖ ਦਿੱਤਾ। ਜੀ ਹਾਂ, ਕਿਸ ਤਰੀਕੇ ਦੇ ਨਾਲ ਹੈ ਜਿਹੜਾ ਸੜਕਾਂ ਦੇ ਉੱਤੇ ਅੰਨ੍ਹੇਵਾਹ ਕਾਰ ਚਾਲਕਾਂ ਦੇ ਵੱਲੋਂ ਹੈ ਜਿਹੜੀ ਡਰਾਈਵਿੰਗ ਕੀਤੀ ਜਾਂਦੀ ਹੈ, ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ। ਤਾਂ ਆਖਿਰਕਾਰ ਉਸ ਮਹਿਲਾ ਦਾ ਕਸੂਰ ਕੀ ਸੀ? ਨਾ ਤਾਂ ਉਹ ਸੜਕ ਦੇ ਵਿਚਾਲੇ ਖੜੀ ਸੀ, ਨਾ ਸੜਕ ਦੇ ਸੱਜੇ ਖੱਬੇ ਪਾਸੇ। ਜੀ ਹਾਂ, ਜਿਸ ਪਾਸੋਂ ਟ੍ਰੈਫਿਕ ਹੈ ਜਿਹੜਾ ਪ੍ਰਭਾਵਿਤ ਹੋ ਸਕੇ, ਉਹ ਬਿਲਕੁਲ ਸਾਈਡ ਤੇ ਖੜੀ ਸੀ ਤੇ ਆਪਣਾ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ। ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਹੋ ਜਾਣਾ।
ਤਾਂ ਕਾਰ ਚਾਲਕ ਦੇ ਵੱਲੋਂ ਹੈ ਜਿਹੜਾ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਹਾਂ, ਜਿਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਅਸੀਂ ਇੱਕ ਪਾਸੇ ਸੜਕਾਂ ਤੇ ਖੜੇ ਵੀ ਸੁਰੱਖਿਅਤ ਨਹੀਂ ਆ। ਤਾਂ ਬਿਲਕੁਲ ਜੇਕਰ ਤੁਸੀਂ ਵੀ ਰੋਜ਼ਾਨਾ ਸਫ਼ਰ ਕਰਦੇ ਹੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ, ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਕਿ ਜਿਹੜੇ ਕਾਰ ਚਾਲਕ ਨੇ, ਟਿੱਪਰ ਨੇ, ਟਰੱਕ ਚਾਲਕ ਨੇ, ਕਿਸ ਤਰੀਕੇ ਦੇ ਨਾਲ ਆਪਣੀ ਡਰਾਈਵਿੰਗ ਕਰਦੇ ਨੇ ਤੇ ਆਪਣੀ ਜਿਹੜੀ ਜਾਨ ਹੈ ਤੁਸੀਂ ਖੁਦ ਬਚਾ ਸਕਦੇ ਹੋ। ਜੀ ਹਾਂ, ਹੁਣ ਕੋਈ ਵੀ ਤੁਹਾਡੀ ਜਾਨ ਦਾ ਜਿਹੜਾ ਹੈ ਜ਼ਿੰਮੇਵਾਰੀ ਨਹੀਂ ਲਏਗਾ। ਤਾਂ ਬਿਲਕੁਲ ਉਸ ਤੋਂ ਬਾਅਦ ਕੀ ਹੁੰਦਾ, ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮਹਿਲਾ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਮਹਿਲਾ ਮੌਕੇ ਤੇ ਹੀ ਦਮ ਤੋੜ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਕਾਰ ਚਾਲਕ ਆਉਂਦਾ ਹੈ ਤੇ ਮਹਿਲਾ ਨੂੰ ਦਰੜ ਕੇ ਰੱਖ ਦਿੰਦਾ ਹੈ, ਜਿਸ ਦੀ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੁੰਦੀ ਹੈ। ਤਾਂ ਦੇਖੋ ਤੇਜ਼ ਰਫ਼ਤਾਰ ਦਾ ਕਹਿਰ, ਕਿਸ ਤਰੀਕੇ ਦੇ ਨਾਲ ਮਹਿਲਾ ਜਿਹੜੀ ਇੱਕ ਪਾਸੇ ਖੜੀ ਹੁੰਦੀ ਹੈ, ਪਰ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਕਾਰ ਆਉਂਦੀ ਹੈ ਤਾਂ ਉਸ ਮਹਿਲਾ ਨੂੰ ਦਰੜ ਕੇ ਰੱਖ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਾਰ ਚਾਲਕ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਤੇ ਮਹਿਲਾ ਜਿਹੜੀ ਉਹ ਸਾਈਡ ਤੇ ਖੜੀ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਵਾਪਰ ਜਾਣਾ। ਤਾਂ ਬਿਲਕੁਲ ਕਾਰ ਚਾਲਕ ਦੇ ਵੱਲੋਂ ਤੇਜ਼ ਰਫ਼ਤਾਰ ਦਾ ਕਹਿਰ ਦਿਖਾਇਆ ਗਿਆ, ਸਾਈਡ ਤੇ ਕਈ ਮਹਿਲਾ ਨੂੰ ਦਰੜ ਕੇ ਰੱਖ ਦਿੱਤਾ ਹੈ। ਜੀ ਹਾਂ, ਕਿਸ ਤਰੀਕੇ ਦੇ ਨਾਲ ਜਿਹੜਾ ਸੜਕਾਂ ਦੇ ਉੱਤੇ ਅੰਨ੍ਹੇਵਾਹ ਕਾਰ ਚਾਲਕਾਂ ਦੇ ਵੱਲੋਂ ਹੈ ਜਿਹੜੀ ਡਰਾਈਵਿੰਗ ਕੀਤੀ ਜਾਂਦੀ ਹੈ, ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ। ਤਾਂ ਆਖਿਰਕਾਰ ਉਸ ਮਹਿਲਾ ਦਾ ਕਸੂਰ ਕੀ ਸੀ? ਨਾ ਤਾਂ ਉਹ ਸੜਕ ਦੇ ਵਿਚਾਲੇ ਖੜੀ ਸੀ, ਨਾ ਸੜਕ ਦੇ ਸੱਜੇ ਖੱਬੇ ਪਾਸੇ। ਜੀ ਹਾਂ, ਜਿਸ ਪਾਸੋਂ ਟ੍ਰੈਫਿਕ ਹੈ ਜਿਹੜਾ ਪ੍ਰਭਾਵਿਤ ਹੋ ਸਕੇ, ਉਹ ਬਿਲਕੁਲ ਸਾਈਡ ਤੇ ਖੜੀ ਸੀ ਤੇ ਆਪਣਾ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ। ਉਸਨੂੰ ਨਹੀਂ ਪਤਾ ਸੀ ਉਸਦੇ ਨਾਲ ਅਜਿਹਾ ਹੋ ਜਾਣਾ। ਤਾਂ ਕਾਰ ਚਾਲਕ ਦੇ ਵੱਲੋਂ ਹੈ ਜਿਹੜਾ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਹਾਂ, ਜਿਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਅਸੀਂ ਇੱਕ ਪਾਸੇ ਸੜਕਾਂ ਤੇ ਖੜੇ ਵੀ ਸੁਰੱਖਿਅਤ ਨਹੀਂ ਆ। ਤਾਂ ਬਿਲਕੁਲ ਜੇਕਰ ਤੁਸੀਂ ਵੀ ਰੋਜ਼ਾਨਾ ਸਫ਼ਰ ਕਰਦੇ ਹੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ, ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਕਿ ਜਿਹੜੇ ਕਾਰ ਚਾਲਕ ਨੇ, ਟਿੱਪਰ ਨੇ, ਟਰੱਕ ਚਾਲਕ ਨੇ, ਕਿਸ ਤਰੀਕੇ ਦੇ ਨਾਲ ਆਪਣੀ ਡਰਾਈਵਿੰਗ ਕਰਦੇ ਨੇ ਤੇ ਆਪਣੀ ਜਿਹੜੀ ਜਾਨ ਹੈ ਤੁਸੀਂ ਖੁਦ ਬਚਾ ਸਕਦੇ ਹੋ। ਜੀ ਹਾਂ, ਹੁਣ ਕੋਈ ਵੀ ਤੁਹਾਡੀ ਜਾਨ ਦਾ ਜਿਹੜਾ ਹੈ ਜ਼ਿੰਮੇਵਾਰੀ ਨਹੀਂ ਲਏਗਾ। ਤਾਂ ਬਿਲਕੁਲ ਉਸ ਤੋਂ ਬਾਅਦ ਕੀ ਹੁੰਦਾ, ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮਹਿਲਾ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਮਹਿਲਾ ਮੌਕੇ ਤੇ ਹੀ ਦਮ ਤੋੜ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਕਾਰ ਚਾਲਕ ਆਉਂਦਾ ਹੈ ਤੇ ਮਹਿਲਾ ਨੂੰ ਦਰੜ ਕੇ ਰੱਖ ਦਿੰਦਾ ਹੈ, ਜਿਸ ਦੀ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੁੰਦੀ ਹੈ।
ਤਾਂ ਦੇਖੋ ਤੇਜ਼ ਰਫ਼ਤਾਰ ਦਾ ਕਹਿਰ, ਕਿਸ ਤਰੀਕੇ ਦੇ ਨਾਲ ਮਹਿਲਾ ਜਿਹੜੀ ਇੱਕ ਪਾਸੇ ਖੜੀ ਹੁੰਦੀ ਹੈ, ਪਰ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਕਾਰ ਆਉਂਦੀ ਹੈ ਤਾਂ ਉਸ ਮਹਿਲਾ ਨੂੰ ਦਰੜ ਕੇ ਰੱਖ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਾਰ ਚਾਲਕ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਤੇ ਮਹਿਲਾ ਜਿਹੜੀ ਉਹ ਸਾਈਡ ਤੇ ਖੜੀ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਵਾਪਰ ਜਾਣਾ। ਤਾਂ ਬਿਲਕੁਲ ਕਾਰ ਚਾਲਕ ਦੇ ਵੱਲੋਂ ਤੇਜ਼ ਰਫ਼ਤਾਰ ਦਾ ਕਹਿਰ ਦਿਖਾਇਆ ਗਿਆ, ਸਾਈਡ ਤੇ ਕਈ ਮਹਿਲਾ ਨੂੰ ਦਰੜ ਕੇ ਰੱਖ ਦਿੱਤਾ ਹੈ। ਜੀ ਹਾਂ, ਕਿਸ ਤਰੀਕੇ ਦੇ ਨਾਲ ਹੈ ਜਿਹੜਾ ਸੜਕਾਂ ਦੇ ਉੱਤੇ ਅੰਨ੍ਹੇਵਾਹ ਕਾਰ ਚਾਲਕਾਂ ਦੇ ਵੱਲੋਂ ਹੈ ਜਿਹੜੀ ਡਰਾਈਵਿੰਗ ਕੀਤੀ ਜਾਂਦੀ ਹੈ, ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ। ਤਾਂ ਆਖਿਰਕਾਰ ਉਸ ਮਹਿਲਾ ਦਾ ਕਸੂਰ ਕੀ ਸੀ? ਨਾ ਤਾਂ ਉਹ ਸੜਕ ਦੇ ਵਿਚਾਲੇ ਖੜੀ ਸੀ, ਨਾ ਸੜਕ ਦੇ ਸੱਜੇ ਖੱਬੇ ਪਾਸੇ। ਜੀ ਹਾਂ, ਜਿਸ ਪਾਸੋਂ ਟ੍ਰੈਫਿਕ ਹੈ ਜਿਹੜਾ ਪ੍ਰਭਾਵਿਤ ਹੋ ਸਕੇ, ਉਹ ਬਿਲਕੁਲ ਸਾਈਡ ਤੇ ਖੜੀ ਸੀ ਤੇ ਆਪਣਾ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ। ਉਸਨੂੰ ਨਹੀਂ ਪਤਾ ਸੀ ਉਸਦੇ ਨਾਲ ਅਜਿਹਾ ਹੋ ਜਾਣਾ ਹੈ। ਤਾਂ ਕਾਰ ਚਾਲਕ ਦੇ ਵੱਲੋਂ ਹੈ ਜਿਹੜਾ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਹਾਂ, ਜਿਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਅਸੀਂ ਇੱਕ ਪਾਸੇ ਸੜਕਾਂ ਤੇ ਖੜੇ ਵੀ ਸੁਰੱਖਿਅਤ ਨਹੀਂ ਆ। ਤਾਂ ਬਿਲਕੁਲ ਜੇਕਰ ਤੁਸੀਂ ਵੀ ਰੋਜ਼ਾਨਾ ਸਫ਼ਰ ਕਰਦੇ ਹੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ, ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਕਿ ਜਿਹੜੇ ਕਾਰ ਚਾਲਕ ਨੇ, ਟਿੱਪਰ ਨੇ, ਟਰੱਕ ਚਾਲਕ ਨੇ, ਕਿਸ ਤਰੀਕੇ ਦੇ ਨਾਲ ਆਪਣੀ ਡਰਾਈਵਿੰਗ ਕਰਦੇ ਨੇ ਤੇ ਆਪਣੀ ਜਿਹੜੀ ਜਾਨ ਹੈ ਤੁਸੀਂ ਖੁਦ ਬਚਾ ਸਕਦੇ ਹੋ। ਜੀ ਹਾਂ, ਹੁਣ ਕੋਈ ਵੀ ਤੁਹਾਡੀ ਜਾਨ ਦਾ ਜਿਹੜਾ ਹੈ ਜ਼ਿੰਮੇਵਾਰੀ ਨਹੀਂ ਲਏਗਾ। ਤਾਂ ਬਿਲਕੁਲ ਉਸ ਤੋਂ ਬਾਅਦ ਕੀ ਹੁੰਦਾ, ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮਹਿਲਾ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਮਹਿਲਾ ਮੌਕੇ ਤੇ ਹੀ ਦਮ ਤੋੜ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਕਾਰ ਚਾਲਕ ਆਉਂਦਾ ਹੈ ਤੇ ਮਹਿਲਾ ਨੂੰ ਦਰੜ ਕੇ ਰੱਖ ਦਿੰਦਾ ਹੈ, ਜਿਸ ਦੀ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੁੰਦੀ ਹੈ। ਤਾਂ ਦੇਖੋ ਤੇਜ਼ ਰਫ਼ਤਾਰ ਦਾ ਕਹਿਰ, ਕਿਸ ਤਰੀਕੇ ਦੇ ਨਾਲ ਮਹਿਲਾ ਜਿਹੜੀ ਇੱਕ ਪਾਸੇ ਖੜੀ ਹੁੰਦੀ ਹੈ, ਪਰ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਕਾਰ ਆਉਂਦੀ ਹੈ ਤਾਂ ਉਸ ਮਹਿਲਾ ਨੂੰ ਦਰੜ ਕੇ ਰੱਖ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਾਰ ਚਾਲਕ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਤੇ ਮਹਿਲਾ ਜਿਹੜੀ ਉਹ ਸਾਈਡ ਤੇ ਖੜੀ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਵਾਪਰ ਜਾਣਾ। ਤਾਂ ਬਿਲਕੁਲ ਕਾਰ ਚਾਲਕ ਦੇ ਵੱਲੋਂ ਤੇਜ਼ ਰਫ਼ਤਾਰ ਦਾ ਕਹਿਰ ਦਿਖਾਇਆ ਗਿਆ, ਸਾਈਡ ਤੇ ਕਈ ਮਹਿਲਾ ਨੂੰ ਦਰੜ ਕੇ ਰੱਖ ਦਿੱਤਾ ਹੈ। ਜੀ ਹਾਂ, ਕਿਸ ਤਰੀਕੇ ਦੇ ਨਾਲ ਹੈ ਜਿਹੜਾ ਸੜਕਾਂ ਦੇ ਉੱਤੇ ਅੰਨ੍ਹੇਵਾਹ ਕਾਰ ਚਾਲਕਾਂ ਦੇ ਵੱਲੋਂ ਹੈ ਜਿਹੜੀ ਡਰਾਈਵਿੰਗ ਕੀਤੀ ਜਾਂਦੀ ਹੈ, ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ। ਤਾਂ ਆਖਿਰਕਾਰ ਉਸ ਮਹਿਲਾ ਦਾ ਕਸੂਰ ਕੀ ਸੀ? ਨਾ ਤਾਂ ਉਹ ਸੜਕ ਦੇ ਵਿਚਾਲੇ ਖੜੀ ਸੀ, ਨਾ ਸੜਕ ਦੇ ਸੱਜੇ ਖੱਬੇ ਪਾਸੇ। ਜੀ ਹਾਂ, ਜਿਸ ਪਾਸੋਂ ਟ੍ਰੈਫਿਕ ਹੈ ਜਿਹੜਾ ਪ੍ਰਭਾਵਿਤ ਹੋ ਸਕੇ, ਉਹ ਬਿਲਕੁਲ ਸਾਈਡ ਤੇ ਖੜੀ ਸੀ ਤੇ ਆਪਣਾ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ। ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਹੋ ਜਾਣਾ ਹੈ। ਤਾਂ ਕਾਰ ਚਾਲਕ ਦੇ ਵੱਲੋਂ ਹੈ ਜਿਹੜਾ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਹਾਂ, ਜਿਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਅਸੀਂ ਇੱਕ ਪਾਸੇ ਸੜਕਾਂ ਤੇ ਖੜੇ ਵੀ ਸੁਰੱਖਿਅਤ ਨਹੀਂ ਆ। ਤਾਂ ਬਿਲਕੁਲ ਜੇਕਰ ਤੁਸੀਂ ਵੀ ਰੋਜ਼ਾਨਾ ਸਫ਼ਰ ਕਰਦੇ ਹੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ, ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਕਿ ਜਿਹੜੇ ਕਾਰ ਚਾਲਕ ਨੇ, ਟਿੱਪਰ ਨੇ, ਟਰੱਕ ਚਾਲਕ ਨੇ, ਕਿਸ ਤਰੀਕੇ ਦੇ ਨਾਲ ਆਪਣੀ ਡਰਾਈਵਿੰਗ ਕਰਦੇ ਨੇ ਤੇ ਆਪਣੀ ਜਿਹੜੀ ਜਾਨ ਹੈ ਤੁਸੀਂ ਖੁਦ ਬਚਾ ਸਕਦੇ ਹੋ। ਜੀ ਹਾਂ, ਹੁਣ ਕੋਈ ਵੀ ਤੁਹਾਡੀ ਜਾਨ ਦਾ ਜਿਹੜਾ ਹੈ ਜ਼ਿੰਮੇਵਾਰੀ ਨਹੀਂ ਲਏਗਾ। ਤਾਂ ਬਿਲਕੁਲ ਉਸ ਤੋਂ ਬਾਅਦ ਕੀ ਹੁੰਦਾ, ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮਹਿਲਾ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਮਹਿਲਾ ਮੌਕੇ ਤੇ ਹੀ ਦਮ ਤੋੜ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਕਾਰ ਚਾਲਕ ਆਉਂਦਾ ਹੈ ਤੇ ਮਹਿਲਾ ਨੂੰ ਦਰੜ ਕੇ ਰੱਖ ਦਿੰਦਾ ਹੈ, ਜਿਸ ਦੀ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੁੰਦੀ ਹੈ। ਤਾਂ ਦੇਖੋ ਤੇਜ਼ ਰਫ਼ਤਾਰ ਦਾ ਕਹਿਰ ਕਿਸ ਤਰੀਕੇ ਦੇ ਨਾਲ ਮਹਿਲਾ ਜਿਹੜੀ ਇੱਕ ਪਾਸੇ ਖੜੀ ਹੁੰਦੀ ਹੈ, ਪਰ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਕਾਰ ਆਉਂਦੀ ਹੈ ਤਾਂ ਉਸ ਮਹਿਲਾ ਨੂੰ ਦਰੜ ਕੇ ਰੱਖ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਾਰ ਚਾਲਕ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਤੇ ਮਹਿਲਾ ਜਿਹੜੀ ਉਹ ਸਾਈਡ ਤੇ ਖੜੀ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਵਾਪਰ ਜਾਣਾ। ਤਾਂ ਬਿਲਕੁਲ ਕਾਰ ਚਾਲਕ ਦੇ ਵੱਲੋਂ ਤੇਜ਼ ਰਫ਼ਤਾਰ ਦਾ ਕਹਿਰ ਦਿਖਾਇਆ ਗਿਆ, ਸਾਈਡ ਤੇ ਕਈ ਮਹਿਲਾ ਨੂੰ ਦਰੜ ਕੇ ਰੱਖ ਦਿੱਤਾ ਹੈ। ਜੀ ਹਾਂ, ਕਿਸ ਤਰੀਕੇ ਦੇ ਨਾਲ ਹੈ ਜਿਹੜਾ ਸੜਕਾਂ ਦੇ ਉੱਤੇ ਅੰਨ੍ਹੇਵਾਹ ਕਾਰ ਚਾਲਕਾਂ ਦੇ ਵੱਲੋਂ ਹੈ ਜਿਹੜੀ ਡਰਾਈਵਿੰਗ ਕੀਤੀ ਜਾਂਦੀ ਹੈ, ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ। ਤਾਂ ਆਖਿਰਕਾਰ ਉਸ ਮਹਿਲਾ ਦਾ ਕਸੂਰ ਕੀ ਸੀ? ਨਾ ਤਾਂ ਉਹ ਸੜਕ ਦੇ ਵਿਚਾਲੇ ਖੜੀ ਸੀ, ਨਾ ਸੜਕ ਦੇ ਸੱਜੇ ਖੱਬੇ ਪਾਸੇ। ਜੀ ਹਾਂ, ਜਿਸ ਪਾਸੋਂ ਟ੍ਰੈਫਿਕ ਹੈ ਜਿਹੜਾ ਪ੍ਰਭਾਵਿਤ ਹੋ ਸਕੇ, ਉਹ ਬਿਲਕੁਲ ਸਾਈਡ ਤੇ ਖੜੀ ਸੀ ਤੇ ਆਪਣਾ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ। ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਹੋ ਜਾਣਾ ਹੈ। ਤਾਂ ਕਾਰ ਚਾਲਕ ਦੇ ਵੱਲੋਂ ਹੈ ਜਿਹੜਾ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਹਾਂ, ਜਿਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਅਸੀਂ ਇੱਕ ਪਾਸੇ ਸੜਕਾਂ ਤੇ ਖੜੇ ਵੀ ਸੁਰੱਖਿਅਤ ਨਹੀਂ ਆ। ਤਾਂ ਬਿਲਕੁਲ ਜੇਕਰ ਤੁਸੀਂ ਵੀ ਰੋਜ਼ਾਨਾ ਸਫ਼ਰ ਕਰਦੇ ਹੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ, ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਕਿ ਜਿਹੜੇ ਕਾਰ ਚਾਲਕ ਨੇ, ਟਿੱਪਰ ਨੇ, ਟਰੱਕ ਚਾਲਕ ਨੇ, ਕਿਸ ਤਰੀਕੇ ਦੇ ਨਾਲ ਆਪਣੀ ਡਰਾਈਵਿੰਗ ਕਰਦੇ ਨੇ ਤੇ ਆਪਣੀ ਜਿਹੜੀ ਜਾਨ ਹੈ ਤੁਸੀਂ ਖੁਦ ਬਚਾ ਸਕਦੇ ਹੋ। ਜੀ ਹਾਂ, ਹੁਣ ਕੋਈ ਵੀ ਤੁਹਾਡੀ ਜਾਨ ਦਾ ਜਿਹੜਾ ਹੈ ਜ਼ਿੰਮੇਵਾਰੀ ਨਹੀਂ ਲਏਗਾ। ਤਾਂ ਬਿਲਕੁਲ ਉਸ ਤੋਂ ਬਾਅਦ ਕੀ ਹੁੰਦਾ, ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮਹਿਲਾ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਮਹਿਲਾ ਮੌਕੇ ਤੇ ਹੀ ਦਮ ਤੋੜ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਕਾਰ ਚਾਲਕ ਆਉਂਦਾ ਹੈ ਤੇ ਮਹਿਲਾ ਨੂੰ ਦਰੜ ਕੇ ਰੱਖ ਦਿੰਦਾ ਹੈ, ਜਿਸ ਦੀਆਂ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੁੰਦੀ ਹੈ। ਤਾਂ ਦੇਖੋ ਤੇਜ਼ ਰਫ਼ਤਾਰ ਦਾ ਕਹਿਰ, ਕਿਸ ਤਰੀਕੇ ਦੇ ਨਾਲ ਮਹਿਲਾ ਜਿਹੜੀ ਇੱਕ ਪਾਸੇ ਖੜੀ ਹੁੰਦੀ ਹੈ, ਪਰ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਕਾਰ ਆਉਂਦੀ ਹੈ ਤਾਂ ਉਸ ਮਹਿਲਾ ਨੂੰ ਦਰੜ ਕੇ ਰੱਖ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਾਰ ਚਾਲਕ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਤੇ ਮਹਿਲਾ ਜਿਹੜੀ ਉਹ ਸਾਈਡ ਤੇ ਖੜੀ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਵਾਪਰ ਜਾਣਾ। ਤਾਂ ਬਿਲਕੁਲ ਕਾਰ ਚਾਲਕ ਦੇ ਵੱਲੋਂ ਤੇਜ਼ ਰਫ਼ਤਾਰ ਦਾ ਕਹਿਰ ਦਿਖਾਇਆ ਗਿਆ, ਸਾਈਡ ਤੇ ਕਈ ਮਹਿਲਾ ਨੂੰ ਦਰੜ ਕੇ ਰੱਖ ਦਿੱਤਾ ਹੈ। ਜੀ ਹਾਂ, ਕਿਸ ਤਰੀਕੇ ਦੇ ਨਾਲ ਹੈ ਜਿਹੜਾ ਸੜਕਾਂ ਦੇ ਉੱਤੇ ਅੰਨ੍ਹੇਵਾਹ ਕਾਰ ਚਾਲਕਾਂ ਦੇ ਵੱਲੋਂ ਹੈ ਜਿਹੜੀ ਡਰਾਈਵਿੰਗ ਕੀਤੀ ਜਾਂਦੀ ਹੈ, ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ। ਤਾਂ ਆਖਿਰਕਾਰ ਉਸ ਮਹਿਲਾ ਦਾ ਕਸੂਰ ਕੀ ਸੀ? ਨਾ ਤਾਂ ਉਹ ਸੜਕ ਦੇ ਵਿਚਾਲੇ ਖੜੀ ਸੀ, ਨਾ ਸੜਕ ਦੇ ਸੱਜੇ ਖੱਬੇ ਪਾਸੇ। ਜੀ ਹਾਂ, ਜਿਸ ਪਾਸੋਂ ਟ੍ਰੈਫਿਕ ਹੈ ਜਿਹੜਾ ਪ੍ਰਭਾਵਿਤ ਹੋ ਸਕੇ, ਉਹ ਬਿਲਕੁਲ ਸਾਈਡ ਤੇ ਖੜੀ ਸੀ ਤੇ ਆਪਣਾ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ। ਉਸਨੂੰ ਨਹੀਂ ਪਤਾ ਸੀ ਉਸਦੇ ਨਾਲ ਅਜਿਹਾ ਹੋ ਜਾਣਾ ਹੈ। ਤਾਂ ਕਾਰ ਚਾਲਕ ਦੇ ਵੱਲੋਂ ਹੈ ਜਿਹੜਾ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਹਾਂ, ਜਿਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਅਸੀਂ ਇੱਕ ਪਾਸੇ ਸੜਕਾਂ ਤੇ ਖੜੇ ਵੀ ਸੁਰੱਖਿਅਤ ਨਹੀਂ ਆ। ਤਾਂ ਬਿਲਕੁਲ ਜੇਕਰ ਤੁਸੀਂ ਵੀ ਰੋਜ਼ਾਨਾ ਸਫ਼ਰ ਕਰਦੇ ਹੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ, ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਕਿ ਜਿਹੜੇ ਕਾਰ ਚਾਲਕ ਨੇ, ਟਿੱਪਰ ਨੇ, ਟਰੱਕ ਚਾਲਕ ਨੇ, ਕਿਸ ਤਰੀਕੇ ਦੇ ਨਾਲ ਆਪਣੀ ਡਰਾਈਵਿੰਗ ਕਰਦੇ ਨੇ ਤੇ ਆਪਣੀ ਜਿਹੜੀ ਜਾਨ ਹੈ ਤੁਸੀਂ ਖੁਦ ਬਚਾ ਸਕਦੇ ਹੋ। ਜੀ ਹਾਂ, ਹੁਣ ਕੋਈ ਵੀ ਤੁਹਾਡੀ ਜਾਨ ਦਾ ਜਿਹੜਾ ਹੈ ਜ਼ਿੰਮੇਵਾਰੀ ਨਹੀਂ ਲਏਗਾ। ਤਾਂ ਬਿਲਕੁਲ ਉਸ ਤੋਂ ਬਾਅਦ ਕੀ ਹੁੰਦਾ, ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮਹਿਲਾ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਮਹਿਲਾ ਮੌਕੇ ਤੇ ਹੀ ਦਮ ਤੋੜ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਕਾਰ ਚਾਲਕ ਆਉਂਦਾ ਹੈ ਤੇ ਮਹਿਲਾ ਨੂੰ ਦਰੜ ਕੇ ਰੱਖ ਦਿੰਦਾ ਹੈ, ਜਿਸ ਦੀਆਂ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੁੰਦੀ ਹੈ। ਤਾਂ ਦੇਖੋ ਤੇਜ਼ ਰਫ਼ਤਾਰ ਦਾ ਕਹਿਰ, ਕਿਸ ਤਰੀਕੇ ਦੇ ਨਾਲ ਮਹਿਲਾ ਜਿਹੜੀ ਇੱਕ ਪਾਸੇ ਖੜੀ ਹੁੰਦੀ ਹੈ, ਪਰ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਕਾਰ ਆਉਂਦੀ ਹੈ ਤਾਂ ਉਸ ਮਹਿਲਾ ਨੂੰ ਦਰੜ ਕੇ ਰੱਖ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਾਰ ਚਾਲਕ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਤੇ ਮਹਿਲਾ ਜਿਹੜੀ ਉਹ ਸਾਈਡ ਤੇ ਖੜੀ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਵਾਪਰ ਜਾਣਾ। ਤਾਂ ਬਿਲਕੁਲ ਕਾਰ ਚਾਲਕ ਦੇ ਵੱਲੋਂ ਤੇਜ਼ ਰਫ਼ਤਾਰ ਦਾ ਕਹਿਰ ਦਿਖਾਇਆ ਗਿਆ, ਸਾਈਡ ਤੇ ਕਈ ਮਹਿਲਾ ਨੂੰ ਦਰੜ ਕੇ ਰੱਖ ਦਿੱਤਾ ਹੈ। ਜੀ ਹਾਂ, ਕਿਸ ਤਰੀਕੇ ਦੇ ਨਾਲ ਹੈ ਜਿਹੜਾ ਸੜਕਾਂ ਦੇ ਉੱਤੇ ਅੰਨ੍ਹੇਵਾਹ ਕਾਰ ਚਾਲਕਾਂ ਦੇ ਵੱਲੋਂ ਹੈ ਜਿਹੜੀ ਡਰਾਈਵਿੰਗ ਕੀਤੀ ਜਾਂਦੀ ਹੈ, ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ। ਤਾਂ ਆਖਿਰਕਾਰ ਉਸ ਮਹਿਲਾ ਦਾ ਕਸੂਰ ਕੀ ਸੀ? ਨਾ ਤਾਂ ਉਹ ਸੜਕ ਦੇ ਵਿਚਾਲੇ ਖੜੀ ਸੀ, ਨਾ ਸੜਕ ਦੇ ਸੱਜੇ ਖੱਬੇ ਪਾਸੇ। ਜੀ ਹਾਂ, ਜਿਸ ਪਾਸੋਂ ਟ੍ਰੈਫਿਕ ਹੈ ਜਿਹੜਾ ਪ੍ਰਭਾਵਿਤ ਹੋ ਸਕੇ, ਉਹ ਬਿਲਕੁਲ ਸਾਈਡ ਤੇ ਖੜੀ ਸੀ ਤੇ ਆਪਣਾ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ। ਉਸਨੂੰ ਨਹੀਂ ਪਤਾ ਸੀ ਉਸਦੇ ਨਾਲ ਅਜਿਹਾ ਹੋ ਜਾਣਾ ਹੈ। ਤਾਂ ਕਾਰ ਚਾਲਕ ਦੇ ਵੱਲੋਂ ਹੈ ਜਿਹੜਾ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਹਾਂ, ਜਿਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਅਸੀਂ ਇੱਕ ਪਾਸੇ ਸੜਕਾਂ ਤੇ ਖੜੇ ਵੀ ਸੁਰੱਖਿਅਤ ਨਹੀਂ ਆ। ਤਾਂ ਬਿਲਕੁਲ ਜੇਕਰ ਤੁਸੀਂ ਵੀ ਰੋਜ਼ਾਨਾ ਸਫ਼ਰ ਕਰਦੇ ਹੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ, ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਕਿ ਜਿਹੜੇ ਕਾਰ ਚਾਲਕ ਨੇ, ਟਿੱਪਰ ਨੇ, ਟਰੱਕ ਚਾਲਕ ਨੇ, ਕਿਸ ਤਰੀਕੇ ਦੇ ਨਾਲ ਆਪਣੀ ਡਰਾਈਵਿੰਗ ਕਰਦੇ ਨੇ ਤੇ ਆਪਣੀ ਜਿਹੜੀ ਜਾਨ ਹੈ ਤੁਸੀਂ ਖੁਦ ਬਚਾ ਸਕਦੇ ਹੋ। ਜੀ ਹਾਂ, ਹੁਣ ਕੋਈ ਵੀ ਤੁਹਾਡੀ ਜਾਨ ਦਾ ਜਿਹੜਾ ਹੈ ਜ਼ਿੰਮੇਵਾਰੀ ਨਹੀਂ ਲਏਗਾ। ਤਾਂ ਬਿਲਕੁਲ ਉਸ ਤੋਂ ਬਾਅਦ ਕੀ ਹੁੰਦਾ, ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮਹਿਲਾ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਮਹਿਲਾ ਮੌਕੇ ਤੇ ਹੀ ਦਮ ਤੋੜ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਕਾਰ ਚਾਲਕ ਆਉਂਦਾ ਹੈ ਤੇ ਮਹਿਲਾ ਨੂੰ ਦਰੜ ਕੇ ਰੱਖ ਦਿੰਦਾ ਹੈ, ਜਿਸ ਦੀਆਂ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੁੰਦੀ ਹੈ। ਤਾਂ ਦੇਖੋ ਤੇਜ਼ ਰਫ਼ਤਾਰ ਦਾ ਕਹਿਰ, ਕਿਸ ਤਰੀਕੇ ਦੇ ਨਾਲ ਮਹਿਲਾ ਜਿਹੜੀ ਇੱਕ ਪਾਸੇ ਖੜੀ ਹੁੰਦੀ ਹੈ, ਪਰ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਕਾਰ ਆਉਂਦੀ ਹੈ ਤਾਂ ਉਸ ਮਹਿਲਾ ਨੂੰ ਦਰੜ ਕੇ ਰੱਖ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਾਰ ਚਾਲਕ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਤੇ ਮਹਿਲਾ ਜਿਹੜੀ ਉਹ ਸਾਈਡ ਤੇ ਖੜੀ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ, ਪਰ ਉਸਨੂੰ ਨਹੀਂ ਪਤਾ ਸੀ ਉਸਦੇ ਨਾਲ ਅਜਿਹਾ ਵਾਪਰ ਜਾਣਾ। ਤਾਂ ਬਿਲਕੁਲ ਕਾਰ ਚਾਲਕ ਦੇ ਵੱਲੋਂ ਤੇਜ਼ ਰਫ਼ਤਾਰ ਦਾ ਕਹਿਰ ਦਿਖਾਇਆ ਗਿਆ, ਸਾਈਡ ਤੇ ਕਈ ਮਹਿਲਾ ਨੂੰ ਦਰੜ ਕੇ ਰੱਖ ਦਿੱਤਾ ਹੈ। ਜੀ ਹਾਂ, ਕਿਸ ਤਰੀਕੇ ਦੇ ਨਾਲ ਹੈ ਜਿਹੜਾ ਸੜਕਾਂ ਦੇ ਉੱਤੇ ਅੰਨ੍ਹੇਵਾਹ ਕਾਰ ਚਾਲਕਾਂ ਦੇ ਵੱਲੋਂ ਹੈ ਜਿਹੜੀ ਡਰਾਈਵਿੰਗ ਕੀਤੀ ਜਾਂਦੀ ਹੈ, ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ। ਤਾਂ ਆਖਿਰਕਾਰ ਉਸ ਮਹਿਲਾ ਦਾ ਕਸੂਰ ਕੀ ਸੀ? ਨਾ ਤਾਂ ਉਹ ਸੜਕ ਦੇ ਵਿਚਾਲੇ ਖੜੀ ਸੀ, ਨਾ ਸੜਕ ਦੇ ਸੱਜੇ ਖੱਬੇ ਪਾਸੇ। ਜੀ ਹਾਂ, ਜਿਸ ਪਾਸੋਂ ਟ੍ਰੈਫਿਕ ਹੈ ਜਿਹੜਾ ਪ੍ਰਭਾਵਿਤ ਹੋ ਸਕੇ, ਉਹ ਬਿਲਕੁਲ ਸਾਈਡ ਤੇ ਖੜੀ ਸੀ ਤੇ ਆਪਣਾ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ। ਉਸਨੂੰ ਨਹੀਂ ਪਤਾ ਸੀ ਉਸਦੇ ਨਾਲ ਅਜਿਹਾ ਹੋ ਜਾਣਾ ਹੈ। ਤਾਂ ਕਾਰ ਚਾਲਕ ਦੇ ਵੱਲੋਂ ਹੈ ਜਿਹੜਾ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਹਾਂ, ਜਿਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਅਸੀਂ ਇੱਕ ਪਾਸੇ ਸੜਕਾਂ ਤੇ ਖੜੇ ਵੀ ਸੁਰੱਖਿਅਤ ਨਹੀਂ ਆ। ਤਾਂ ਬਿਲਕੁਲ ਜੇਕਰ ਤੁਸੀਂ ਵੀ ਰੋਜ਼ਾਨਾ ਸਫ਼ਰ ਕਰਦੇ ਹੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ, ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਕਿ ਜਿਹੜੇ ਕਾਰ ਚਾਲਕ ਨੇ, ਟਿੱਪਰ ਨੇ, ਟਰੱਕ ਚਾਲਕ ਨੇ, ਕਿਸ ਤਰੀਕੇ ਦੇ ਨਾਲ ਆਪਣੀ ਡਰਾਈਵਿੰਗ ਕਰਦੇ ਨੇ ਤੇ ਆਪਣੀ ਜਿਹੜੀ ਜਾਨ ਹੈ ਤੁਸੀਂ ਖੁਦ ਬਚਾ ਸਕਦੇ ਹੋ। ਜੀ ਹਾਂ, ਹੁਣ ਕੋਈ ਵੀ ਤੁਹਾਡੀ ਜਾਨ ਦਾ ਜਿਹੜਾ ਹੈ ਜ਼ਿੰਮੇਵਾਰੀ ਨਹੀਂ ਲਏਗਾ। ਤਾਂ ਬਿਲਕੁਲ ਉਸ ਤੋਂ ਬਾਅਦ ਕੀ ਹੁੰਦਾ, ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮਹਿਲਾ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਮਹਿਲਾ ਮੌਕੇ ਤੇ ਹੀ ਦਮ ਤੋੜ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਕਾਰ ਚਾਲਕ ਆਉਂਦਾ ਹੈ ਤੇ ਮਹਿਲਾ ਨੂੰ ਦਰੜ ਕੇ ਰੱਖ ਦਿੰਦਾ ਹੈ। ਜਿਸ ਦੀਆਂ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੁੰਦੀ ਹੈ। ਤਾਂ ਦੇਖੋ ਤੇਜ਼ ਰਫ਼ਤਾਰ ਦਾ ਕਹਿਰ, ਕਿਸ ਤਰੀਕੇ ਦੇ ਨਾਲ ਮਹਿਲਾ ਜਿਹੜੀ ਇੱਕ ਪਾਸੇ ਖੜੀ ਹੁੰਦੀ ਹੈ, ਪਰ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਕਾਰ ਆਉਂਦੀ ਹੈ ਤਾਂ ਉਸ ਮਹਿਲਾ ਨੂੰ ਦਰੜ ਕੇ ਰੱਖ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਾਰ ਚਾਲਕ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਤੇ ਮਹਿਲਾ ਜਿਹੜੀ ਉਹ ਸਾਈਡ ਤੇ ਖੜੀ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਵਾਪਰ ਜਾਣਾ। ਤਾਂ ਬਿਲਕੁਲ ਕਾਰ ਚਾਲਕ ਦੇ ਵੱਲੋਂ ਤੇਜ਼ ਰਫ਼ਤਾਰ ਦਾ ਕਹਿਰ ਦਿਖਾਇਆ ਗਿਆ, ਸਾਈਡ ਤੇ ਕਈ ਮਹਿਲਾ ਨੂੰ ਦਰੜ ਕੇ ਰੱਖ ਦਿੱਤਾ ਹੈ। ਜੀ ਹਾਂ, ਕਿਸ ਤਰੀਕੇ ਦੇ ਨਾਲ ਹੈ ਜਿਹੜਾ ਸੜਕਾਂ ਦੇ ਉੱਤੇ ਅੰਨ੍ਹੇਵਾਹ ਕਾਰ ਚਾਲਕਾਂ ਦੇ ਵੱਲੋਂ ਹੈ ਜਿਹੜੀ ਡਰਾਈਵਿੰਗ ਕੀਤੀ ਜਾਂਦੀ ਹੈ, ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ। ਤਾਂ ਆਖਿਰਕਾਰ ਉਸ ਮਹਿਲਾ ਦਾ ਕਸੂਰ ਕੀ ਸੀ? ਨਾ ਤਾਂ ਉਹ ਸੜਕ ਦੇ ਵਿਚਾਲੇ ਖੜੀ ਸੀ, ਨਾ ਸੜਕ ਦੇ ਸੱਜੇ ਖੱਬੇ ਪਾਸੇ। ਜੀ ਹਾਂ, ਜਿਸ ਪਾਸੋਂ ਟ੍ਰੈਫਿਕ ਹੈ ਜਿਹੜਾ ਪ੍ਰਭਾਵਿਤ ਹੋ ਸਕੇ, ਉਹ ਬਿਲਕੁਲ ਸਾਈਡ ਤੇ ਖੜੀ ਸੀ ਤੇ ਆਪਣਾ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ। ਉਸਨੂੰ ਨਹੀਂ ਪਤਾ ਸੀ ਉਸਦੇ ਨਾਲ ਅਜਿਹਾ ਹੋ ਜਾਣਾ ਹੈ। ਤਾਂ ਕਾਰ ਚਾਲਕ ਦੇ ਵੱਲੋਂ ਹੈ ਜਿਹੜਾ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਹਾਂ, ਜਿਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਅਸੀਂ ਇੱਕ ਪਾਸੇ ਸੜਕਾਂ ਤੇ ਖੜੇ ਵੀ ਸੁਰੱਖਿਅਤ ਨਹੀਂ ਆ। ਤਾਂ ਬਿਲਕੁਲ ਜੇਕਰ ਤੁਸੀਂ ਵੀ ਰੋਜ਼ਾਨਾ ਸਫ਼ਰ ਕਰਦੇ ਹੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ, ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਕਿ ਜਿਹੜੇ ਕਾਰ ਚਾਲਕ ਨੇ, ਟਿੱਪਰ ਨੇ, ਟਰੱਕ ਚਾਲਕ ਨੇ, ਕਿਸ ਤਰੀਕੇ ਦੇ ਨਾਲ ਆਪਣੀ ਡਰਾਈਵਿੰਗ ਕਰਦੇ ਨੇ ਤੇ ਆਪਣੀ ਜਿਹੜੀ ਜਾਨ ਹੈ ਤੁਸੀਂ ਖੁਦ ਬਚਾ ਸਕਦੇ ਹੋ। ਜੀ ਹਾਂ, ਹੁਣ ਕੋਈ ਵੀ ਤੁਹਾਡੀ ਜਾਨ ਦਾ ਜਿਹੜਾ ਹੈ ਜ਼ਿੰਮੇਵਾਰੀ ਨਹੀਂ ਲਏਗਾ। ਤਾਂ ਬਿਲਕੁਲ ਉਸ ਤੋਂ ਬਾਅਦ ਕੀ ਹੁੰਦਾ, ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮਹਿਲਾ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਮਹਿਲਾ ਮੌਕੇ ਤੇ ਹੀ ਦਮ ਤੋੜ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਕਾਰ ਚਾਲਕ ਆਉਂਦਾ ਹੈ ਤੇ ਮਹਿਲਾ ਨੂੰ ਦਰੜ ਕੇ ਰੱਖ ਦਿੰਦਾ ਹੈ। ਜਿਸ ਦੀਆਂ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੁੰਦੀ ਹੈ। ਤਾਂ ਦੇਖੋ ਤੇਜ਼ ਰਫ਼ਤਾਰ ਦਾ ਕਹਿਰ, ਕਿਸ ਤਰੀਕੇ ਦੇ ਨਾਲ ਮਹਿਲਾ ਜਿਹੜੀ ਇੱਕ ਪਾਸੇ ਖੜੀ ਹੁੰਦੀ ਹੈ, ਪਰ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਕਾਰ ਆਉਂਦੀ ਹੈ ਤਾਂ ਉਸ ਮਹਿਲਾ ਨੂੰ ਦਰੜ ਕੇ ਰੱਖ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਾਰ ਚਾਲਕ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਤੇ ਮਹਿਲਾ ਜਿਹੜੀ ਉਹ ਸਾਈਡ ਤੇ ਖੜੀ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਵਾਪਰ ਜਾਣਾ। ਤਾਂ ਬਿਲਕੁਲ ਕਾਰ ਚਾਲਕ ਦੇ ਵੱਲੋਂ ਤੇਜ਼ ਰਫ਼ਤਾਰ ਦਾ ਕਹਿਰ ਦਿਖਾਇਆ ਗਿਆ, ਸਾਈਡ ਤੇ ਕਈ ਮਹਿਲਾ ਨੂੰ ਦਰੜ ਕੇ ਰੱਖ ਦਿੱਤਾ। ਜੀ ਹਾਂ, ਕਿਸ ਤਰੀਕੇ ਦੇ ਨਾਲ ਜਿਹੜਾ ਸੜਕਾਂ ਦੇ ਉੱਤੇ ਅੰਨ੍ਹੇਵਾਹ ਕਾਰ ਚਾਲਕਾਂ ਦੇ ਵੱਲੋਂ ਹੈ ਜਿਹੜੀ ਡਰਾਈਵਿੰਗ ਕੀਤੀ ਜਾਂਦੀ ਹੈ, ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ। ਤਾਂ ਆਖਿਰਕਾਰ ਉਸ ਮਹਿਲਾ ਦਾ ਕਸੂਰ ਕੀ ਸੀ? ਨਾ ਤਾਂ ਉਹ ਸੜਕ ਦੇ ਵਿਚਾਲੇ ਖੜੀ ਸੀ, ਨਾ ਸੜਕ ਦੇ ਸੱਜੇ ਖੱਬੇ ਪਾਸੇ। ਜੀ ਹਾਂ, ਜਿਸ ਪਾਸੋਂ ਟ੍ਰੈਫਿਕ ਹੈ ਜਿਹੜਾ ਪ੍ਰਭਾਵਿਤ ਹੋ ਸਕੇ, ਉਹ ਬਿਲਕੁਲ ਸਾਈਡ ਤੇ ਖੜੀ ਸੀ ਤੇ ਆਪਣਾ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ। ਉਸਨੂੰ ਨਹੀਂ ਪਤਾ ਸੀ ਉਸਦੇ ਨਾਲ ਅਜਿਹਾ ਹੋ ਜਾਣਾ। ਤਾਂ ਕਾਰ ਚਾਲਕ ਦੇ ਵੱਲੋਂ ਹੈ ਜਿਹੜਾ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਹਾਂ, ਜਿਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਅਸੀਂ ਇੱਕ ਪਾਸੇ ਸੜਕਾਂ ਤੇ ਖੜੇ ਵੀ ਸੁਰੱਖਿਅਤ ਨਹੀਂ ਆ। ਤਾਂ ਬਿਲਕੁਲ ਜੇਕਰ ਤੁਸੀਂ ਵੀ ਰੋਜ਼ਾਨਾ ਸਫ਼ਰ ਕਰਦੇ ਹੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ, ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਕਿ ਜਿਹੜੇ ਕਾਰ ਚਾਲਕ ਨੇ, ਟਿੱਪਰ ਨੇ, ਟਰੱਕ ਚਾਲਕ ਨੇ, ਕਿਸ ਤਰੀਕੇ ਦੇ ਨਾਲ ਆਪਣੀ ਡਰਾਈਵਿੰਗ ਕਰਦੇ ਨੇ ਤੇ ਆਪਣੀ ਜਿਹੜੀ ਜਾਨ ਹੈ ਤੁਸੀਂ ਖੁਦ ਬਚਾ ਸਕਦੇ ਹੋ। ਜੀ ਹਾਂ, ਹੁਣ ਕੋਈ ਵੀ ਤੁਹਾਡੀ ਜਾਨ ਦਾ ਜਿਹੜਾ ਹੈ ਜ਼ਿੰਮੇਵਾਰੀ ਨਹੀਂ ਲਏਗਾ। ਤਾਂ ਬਿਲਕੁਲ ਉਸ ਤੋਂ ਬਾਅਦ ਕੀ ਹੁੰਦਾ, ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮਹਿਲਾ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਮਹਿਲਾ ਮੌਕੇ ਤੇ ਹੀ ਦਮ ਤੋੜ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਕਾਰ ਚਾਲਕ ਆਉਂਦਾ ਤੇ ਮਹਿਲਾ ਨੂੰ ਦਰੜ ਕੇ ਰੱਖ ਦਿੰਦਾ ਹੈ, ਜਿਸ ਦੀ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੁੰਦੀ ਹੈ। ਤਾਂ ਦੇਖੋ ਤੇਜ਼ ਰਫ਼ਤਾਰ ਦਾ ਕਹਿਰ, ਕਿਸ ਤਰੀਕੇ ਦੇ ਨਾਲ ਮਹਿਲਾ ਜਿਹੜੀ ਇੱਕ ਪਾਸੇ ਖੜੀ ਹੁੰਦੀ ਹੈ, ਪਰ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਕਾਰ ਆਉਂਦੀ ਹੈ ਤਾਂ ਉਸ ਮਹਿਲਾ ਨੂੰ ਦਰੜ ਕੇ ਰੱਖ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਾਰ ਚਾਲਕ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਤੇ ਮਹਿਲਾ ਜਿਹੜੀ ਉਹ ਸਾਈਡ ਤੇ ਖੜੀ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਵਾਪਰ ਜਾਣਾ। ਤਾਂ ਬਿਲਕੁਲ ਕਾਰ ਚਾਲਕ ਦੇ ਵੱਲੋਂ ਤੇਜ਼ ਰਫ਼ਤਾਰ ਦਾ ਕਹਿਰ ਦਿਖਾਇਆ ਗਿਆ, ਸਾਈਡ ਤੇ ਕਈ ਮਹਿਲਾ ਨੂੰ ਦਰੜ ਕੇ ਰੱਖ ਦਿੱਤਾ। ਜੀ ਹਾਂ, ਕਿਸ ਤਰੀਕੇ ਦੇ ਨਾਲ ਜਿਹੜਾ ਸੜਕਾਂ ਦੇ ਉੱਤੇ ਅੰਨ੍ਹੇਵਾਹ ਕਾਰ ਚਾਲਕਾਂ ਦੇ ਵੱਲੋਂ ਹੈ ਜਿਹੜੀ ਡਰਾਈਵਿੰਗ ਕੀਤੀ ਜਾਂਦੀ ਹੈ, ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ। ਤਾਂ ਆਖਿਰਕਾਰ ਉਸ ਮਹਿਲਾ ਦਾ ਕਸੂਰ ਕੀ ਸੀ? ਨਾ ਤਾਂ ਉਹ ਸੜਕ ਦੇ ਵਿਚਾਲੇ ਖੜੀ ਸੀ, ਨਾ ਸੜਕ ਦੇ ਸੱਜੇ ਖੱਬੇ ਪਾਸੇ। ਜੀ ਹਾਂ, ਜਿਸ ਪਾਸੋਂ ਟ੍ਰੈਫਿਕ ਹੈ ਜਿਹੜਾ ਪ੍ਰਭਾਵਿਤ ਹੋ ਸਕੇ, ਉਹ ਬਿਲਕੁਲ ਸਾਈਡ ਤੇ ਖੜੀ ਸੀ ਤੇ ਆਪਣਾ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ। ਉਸਨੂੰ ਨਹੀਂ ਪਤਾ ਸੀ ਉਸਦੇ ਨਾਲ ਅਜਿਹਾ ਹੋ ਜਾਣਾ।
ਤਾਂ ਕਾਰ ਚਾਲਕ ਦੇ ਵੱਲੋਂ ਹੈ ਜਿਹੜਾ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਹਾਂ, ਜਿਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਅਸੀਂ ਇੱਕ ਪਾਸੇ ਸੜਕਾਂ ਤੇ ਖੜੇ ਵੀ ਸੁਰੱਖਿਅਤ ਨਹੀਂ ਆ। ਤਾਂ ਬਿਲਕੁਲ ਜੇਕਰ ਤੁਸੀਂ ਵੀ ਰੋਜ਼ਾਨਾ ਸਫ਼ਰ ਕਰਦੇ ਹੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ, ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਕਿ ਜਿਹੜੇ ਕਾਰ ਚਾਲਕ ਨੇ, ਟਿੱਪਰ ਨੇ, ਟਰੱਕ ਚਾਲਕ ਨੇ, ਕਿਸ ਤਰੀਕੇ ਦੇ ਨਾਲ ਆਪਣੀ ਡਰਾਈਵਿੰਗ ਕਰਦੇ ਨੇ ਤੇ ਆਪਣੀ ਜਿਹੜੀ ਜਾਨ ਹੈ ਤੁਸੀਂ ਖੁਦ ਬਚਾ ਸਕਦੇ ਹੋ। ਜੀ ਹਾਂ, ਹੁਣ ਕੋਈ ਵੀ ਤੁਹਾਡੀ ਜਾਨ ਦਾ ਜਿਹੜਾ ਹੈ ਜ਼ਿੰਮੇਵਾਰੀ ਨਹੀਂ ਲਏਗਾ। ਤਾਂ ਬਿਲਕੁਲ ਉਸ ਤੋਂ ਬਾਅਦ ਕੀ ਹੁੰਦਾ, ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮਹਿਲਾ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਮਹਿਲਾ ਮੌਕੇ ਤੇ ਹੀ ਦਮ ਤੋੜ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਕਾਰ ਚਾਲਕ ਆਉਂਦਾ ਹੈ ਤੇ ਮਹਿਲਾ ਨੂੰ ਦਰੜ ਕੇ ਰੱਖ ਦਿੰਦਾ ਹੈ, ਜਿਸ ਦੀ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੁੰਦੀ ਹੈ। ਤਾਂ ਦੇਖੋ ਤੇਜ਼ ਰਫ਼ਤਾਰ ਦਾ ਕਹਿਰ, ਕਿਸ ਤਰੀਕੇ ਦੇ ਨਾਲ ਮਹਿਲਾ ਜਿਹੜੀ ਇੱਕ ਪਾਸੇ ਖੜੀ ਹੁੰਦੀ ਹੈ, ਪਰ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਕਾਰ ਆਉਂਦੀ ਹੈ ਤਾਂ ਉਸ ਮਹਿਲਾ ਨੂੰ ਦਰੜ ਕੇ ਰੱਖ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਾਰ ਚਾਲਕ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਤੇ ਮਹਿਲਾ ਜਿਹੜੀ ਉਹ ਸਾਈਡ ਤੇ ਖੜੀ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਵਾਪਰ ਜਾਣਾ। ਤਾਂ ਬਿਲਕੁਲ ਕਾਰ ਚਾਲਕ ਦੇ ਵੱਲੋਂ ਤੇਜ਼ ਰਫ਼ਤਾਰ ਦਾ ਕਹਿਰ ਦਿਖਾਇਆ ਗਿਆ, ਸਾਈਡ ਤੇ ਕਈ ਮਹਿਲਾ ਨੂੰ ਦਰੜ ਕੇ ਰੱਖ ਦਿੱਤਾ ਹੈ। ਜੀ ਹਾਂ, ਕਿਸ ਤਰੀਕੇ ਦੇ ਨਾਲ ਜਿਹੜਾ ਸੜਕਾਂ ਦੇ ਉੱਤੇ ਅੰਨ੍ਹੇਵਾਹ ਕਾਰ ਚਾਲਕਾਂ ਦੇ ਵੱਲੋਂ ਹੈ ਜਿਹੜੀ ਡਰਾਈਵਿੰਗ ਕੀਤੀ ਜਾਂਦੀ ਹੈ, ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ। ਤਾਂ ਆਖਿਰਕਾਰ ਉਸ ਮਹਿਲਾ ਦਾ ਕਸੂਰ ਕੀ ਸੀ? ਨਾ ਤਾਂ ਉਹ ਸੜਕ ਦੇ ਵਿਚਾਲੇ ਖੜੀ ਸੀ, ਨਾ ਸੜਕ ਦੇ ਸੱਜੇ ਖੱਬੇ ਪਾਸੇ। ਜੀ ਹਾਂ, ਜਿਸ ਪਾਸੋਂ ਟ੍ਰੈਫਿਕ ਹੈ ਜਿਹੜਾ ਪ੍ਰਭਾਵਿਤ ਹੋ ਸਕੇ, ਉਹ ਬਿਲਕੁਲ ਸਾਈਡ ਤੇ ਖੜੀ ਸੀ ਤੇ ਆਪਣਾ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ। ਉਸਨੂੰ ਨਹੀਂ ਪਤਾ ਸੀ ਉਸਦੇ ਨਾਲ ਅਜਿਹਾ ਹੋ ਜਾਣਾ ਹੈ। ਤਾਂ ਕਾਰ ਚਾਲਕ ਦੇ ਵੱਲੋਂ ਹੈ ਜਿਹੜਾ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਹਾਂ, ਜਿਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਅਸੀਂ ਇੱਕ ਪਾਸੇ ਸੜਕਾਂ ਤੇ ਖੜੇ ਵੀ ਸੁਰੱਖਿਅਤ ਨਹੀਂ ਆ। ਤਾਂ ਬਿਲਕੁਲ ਜੇਕਰ ਤੁਸੀਂ ਵੀ ਰੋਜ਼ਾਨਾ ਸਫ਼ਰ ਕਰਦੇ ਹੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ, ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਕਿ ਜਿਹੜੇ ਕਾਰ ਚਾਲਕ ਨੇ, ਟਿੱਪਰ ਨੇ, ਟਰੱਕ ਚਾਲਕ ਨੇ, ਕਿਸ ਤਰੀਕੇ ਦੇ ਨਾਲ ਆਪਣੀ ਡਰਾਈਵਿੰਗ ਕਰਦੇ ਨੇ ਤੇ ਆਪਣੀ ਜਿਹੜੀ ਜਾਨ ਹੈ ਤੁਸੀਂ ਖੁਦ ਬਚਾ ਸਕਦੇ ਹੋ। ਜੀ ਹਾਂ, ਹੁਣ ਕੋਈ ਵੀ ਤੁਹਾਡੀ ਜਾਨ ਦਾ ਜਿਹੜਾ ਹੈ ਜ਼ਿੰਮੇਵਾਰੀ ਨਹੀਂ ਲਏਗਾ। ਤਾਂ ਬਿਲਕੁਲ ਉਸ ਤੋਂ ਬਾਅਦ ਕੀ ਹੁੰਦਾ, ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮਹਿਲਾ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਮਹਿਲਾ ਮੌਕੇ ਤੇ ਹੀ ਦਮ ਤੋੜ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਕਾਰ ਚਾਲਕ ਆਉਂਦਾ ਹੈ ਤੇ ਮਹਿਲਾ ਨੂੰ ਦਰੜ ਕੇ ਰੱਖ ਦਿੰਦਾ ਹੈ, ਜਿਸ ਦੀ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੁੰਦੀ ਹੈ।
ਤਾਂ ਦੇਖੋ ਤੇਜ਼ ਰਫ਼ਤਾਰ ਦਾ ਕਹਿਰ, ਕਿਸ ਤਰੀਕੇ ਦੇ ਨਾਲ ਮਹਿਲਾ ਜਿਹੜੀ ਇੱਕ ਪਾਸੇ ਖੜੀ ਹੁੰਦੀ ਹੈ, ਪਰ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਕਾਰ ਆਉਂਦੀ ਹੈ ਤਾਂ ਉਸ ਮਹਿਲਾ ਨੂੰ ਦਰੜ ਕੇ ਰੱਖ ਦਿੰਦੀ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਾਰ ਚਾਲਕ ਹੈ ਜਿਹੜਾ ਓਵਰ ਸਪੀਡ ਦੇ ਨਾਲ ਆਉਂਦਾ ਹੈ, ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਤੇ ਮਹਿਲਾ ਜਿਹੜੀ ਉਹ ਸਾਈਡ ਤੇ ਖੜੀ ਫੋਨ ਤੇ ਗੱਲਬਾਤ ਕਰ ਰਹੀ ਹੁੰਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਅਜਿਹਾ ਵਾਪਰ ਜਾਣਾ।